ਕੌਡੀ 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 ਕੌਡੀ।
ਅੱਜ ਕੱਲ ਕਹਿੰਦੇ ਮੁੰਡਾ ਚਰਚਾ ਦੇ ਵਿੱਚ ਰਹਿੰਦਾ, ਮਾਝੇ ਦਾ ਨਵਾਂ ਜਿਹਾ ਚੋਬਰ ਹੈ, ਘੋੜੀ ਦੁਆਬੇ ਦੇ ਮੇਲੇ ਤੋਂ ਜਿੱਤੀ ਆ ਤੇ ਨਿਊਜ਼ੀਲੈਂਡ ਨੱਚਣ ਲਾ ਕੇ ਆਇਆ ਹੈ। ਮਾਝੇ ਦਾ ਕਹਿੰਦੇ ਅੱਜ ਦੇ ਟਾਈਮ ਦਾ ਨਵਾਂ ਮੁੰਡਾ ਟੌਪ ਤੇ ਚੱਲਦਾ। ਏਕਮ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਮਾਝੇ ਵਾਲਿਓ, ਤਾੜੀਆਂ ਜ਼ੋਰਦਾਰ। ਅੱਜ ਦੇ ਮੇਲੇ ਤੇ ਏਕਮ ਫਤਾਹਪੁਰੀਆ ਗਰਾਊਂਡ ਦੇ ਵਿੱਚ ਆ ਗਿਆ ਹੈ। ਇਹ ਏਕਮ ਹੈ ਫਤਾਹਪੁਰੀਆ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਦਾ ਆਹ ਟੌਪ ਦਾ ਜਾਫੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ। ਆਹ ਮੁੰਡੇ ਦੀ ਮੰਗ ਰਹਿੰਦੀ ਹੈ, ਇਹ ਮੁੰਡੇ ਦੀ ਚਰਚਾ ਰਹਿੰਦੀ ਹੈ। ਏਕਮ ਫਤਾਹਪੁਰੀਆ ਗਰਾਊਂਡ ਦੇ ਵਿੱਚ ਆਇਆ ਹੋਇਆ ਹੈ। ਨਹੀਂ ਤੇ ਸਮਾਂ ਸੀਗਾ ਜਦ ਏਕਮ ਉਹ ਵੀ ਟਾਈਮ ਸੀਗਾ ਜਦ ਡੈਂਟਿੰਗ ਪੇਂਟਿੰਗ ਦਾ ਕੰਮ ਸੋਚਿਆ ਨਹੀਂ ਸੀਗਾ, ਪਰ ਅੱਜ ਮਾਂ ਖੇਡ ਕਬੱਡੀ ਨੇ ਮੁੰਡੇ ਨੂੰ ਕਹਿੰਦੇ ਦੇਸ਼ਾਂ ਵਿਦੇਸ਼ਾਂ ਦੀ ਸੈਰ ਕਰਾ ਦਿੱਤੀ ਹੈ। ਬਾਈ ਏਕਮ ਦੇ ਲਈ ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। ਇਹ ਏਕਮ ਫਤਾਹਪੁਰ ਪਿੰਡ ਵਾਲਾ। ਮੈਨੂੰ ਯਾਦ ਹੈ ਜਦ ਪਹਿਲੇ ਦਿਨ ਅਸੀਂ ਖਾਪੜ ਖੇੜੀ ਦੀ ਧਰਤੀ ਤੇ ਮੈਚ ਖੇਡਣ ਗਏ ਤੇ ਮੈਚ ਖੇਡਦਾ ਸੀਗਾ, ਤੇ ਮੈਚ ਖੇਡਣ ਤੋਂ ਬਾਅਦ ਮੈਂ ਤੇ ਲੰਮਾ ਇਹਦੇ ਕੋਲੇ ਗਏ। ਅਸੀਂ ਕਿਹਾ ਵੀ ਕੀ ਕਰਦਾ ਹੁੰਦਾ? ਕਹਿੰਦਾ ਵੀ ਮੈਂ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ। ਐਵੇਂ ਸੀ ਨਾ ਇੱਕ ਮੈਂ ਤੇ ਲੰਮਾ ਕਹਿੰਦਾ ਕਬੱਡੀ ਖੇਡਣੀ ਹੈ, ਕਹਿੰਦਾ ਗਰੀਬੀ ਵੀ ਬੜੀ ਆ, ਦਿਲ ਵੀ ਬੜਾ ਕਰਦਾ ਹੈ। ਤੇ ਇੱਕ ਲੰਮਾ ਕਹਿੰਦਾ ਆ ਜਾ ਫਿਰ ਮਹਾਂਪੁਰਸ਼ਾਂ ਦੀ ਖੇਡ ਕਲੱਬ ਦੇ ਵਿੱਚ ਤੈਨੂੰ ਕਬੱਡੀ ਵਾਲੇ ਪਾਸੇ ਜੋੜ ਦਈਏ। ਇਹ ਬਾਬਾ ਨੋਹ ਸਿੰਘ ਜੀਆਂ ਦੀ ਧਰਤੀ ਤੇ ਆ ਗਿਆ। ਬਾਬਾ ਜੋਗਾ ਸਿੰਘ ਜੀ ਨੇ ਥਾਪੜਾ ਦਿੱਤਾ। ਥੋੜੇ ਸਮੇਂ ਦੇ ਵਿੱਚ ਮੁੰਡਾ ਅੱਜ ਦੁਨੀਆ ਦਾ ਟਾਪਰ ਬਣ ਗਿਆ। ਇੱਕ ਤਾੜੀਆਂ ਜ਼ੋਰਦਾਰ ਮਹਾਂਪੁਰਸ਼ਾਂ ਦੇ ਲਈ ਲਾ ਦਿਓ, ਕਿਉਂਕਿ ਉਹ ਧਰਤੀ ਚੱਬੇ ਦੀ ਹੈ। ਮੈਂ ਪਹਿਲਾਂ ਦੱਸਿਆ ਵੀ ਬਾਪੂ ਗੱਜਣ ਸਿੰਘ ਜੀਆਂ ਦੇ ਲਾਏ ਹੋਏ ਬੂਟੇ ਅੱਜ ਦੁਨੀਆ ਭਰ ਦੇ ਵਿੱਚ ਛਾਵਾਂ ਕਰ ਰਹੇ ਨੇ। ਇਹ ਮੁੰਡੇ ਦੀ ਪੈੜ ਜਿਹੜੀ ਹੈ ਉਹ ਚੱਬੇ ਦੀ ਧਰਤੀ ਮਹਾਂਪੁਰਸ਼ਾਂ ਦੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।